ਚਲੋ ਫਿਰ ਮੈਂ ਨਾ ਆਪਣੀ ਆਖਰੀ ਗੱਲ ਸੁਣਾਉਣਾ, ਜਿਹੜੀ ਗੱਲ ਦੀ ਫਰਮਾਇਸ਼ ਆਈ ਸੀ ਨਾ, ਵੀ ਜੀਤੋ ਦੇ ਮੁੰਡੇ ਵਾਲੀ ਗੱਲ ਹੈ ਨਾ, ਸੁਣਨੀ? ਹਾਂ ਸੁਣਾ ਦਿਓ, ਜਿੱਥੇ ਇੰਨੀਆਂ ਸੁਣਾਤੀਆਂ, ਉਹ ਕਿਹੜਾ ਸਾਡੇ ਤੋਂ ਪੁੱਛ ਕੇ ਸੁਣਾਈਆਂ ਨੇ, ਇਹ ਵੀ ਸੁਣਾ ਦਿਓ। ਮੈਂ ਛੋਟਾ ਜਿਹਾ ਸੀ ਜਦੋਂ ਨਾ, ਤੁਹਾਡੇ ਤੋਂ ਵੀ ਛੋਟਾ, ਸਾਡੇ ਪਿੰਡ ਗੱਡੀਆਂ ਵਾਲੇ ਆਏ ਸੀ। ਗੱਡੀਆਂ ਵਾਲੇ ਕੌਣ? ਜਿਹੜੇ ਉਹ ਖਾਨਾ ਬਦੋਸ਼ ਹੁੰਦੇ ਆ, ਵਣਜਾਰੇ ਕਹਿ ਲਓ, ਹੁਣ ਸ਼ਾਇਦ ਨਹੀਂ ਆਉਂਦੇ ਹੁਣ, ਇਸ ਕਰਕੇ ਨਹੀਂ ਦੇਖੇ ਹੋਣੇ ਤੁਸੀਂ। ਉਹ ਬੰਦੇ ਕਿਤੇ ਪੱਕਾ ਘਰ ਨਹੀਂ ਬਣਾਉਂਦੇ, ਉਹਨਾਂ ਦਾ ਪੂਰਾ ਕਬੀਲਾ ਇੱਕ। ਕਹਿੰਦੇ ਆ ਕਿ ਉਹ ਮਹਾਰਾਣਾ ਪ੍ਰਤਾਪ ਦੀ ਕੁਲ ਚੋਂ ਆਉਂਦੇ ਆ। ਉਹ ਬੰਦੇ ਕਿਤੇ ਪੱਕਾ ਘਰ ਨਹੀਂ ਬਣਾਉਂਦੇ, ਇੱਕ ਗੱਡੀ ਜਿਹੀ ਤੇ ਰੇਹੜੀ ਜਿਹੀ ਤੇ ਆਪਦਾ ਸਮਾਨ ਰੱਖਦੇ ਆ, ਤੁਰੇ ਰਹਿੰਦੇ ਆ। ਫਿਰ ਕਿਤੇ ਜਿੱਥੇ ਉਹਨਾਂ ਦਾ ਜੀਅ ਕਰਦਾ ਉਸ ਜਗ੍ਹਾ ਤੇ ਰਹਿ ਜਾਂਦੇ ਆ, 2, 4, 5 ਦਿਨ ਉੱਥੇ ਰਹਿੰਦੇ ਆ, ਫਿਰ ਅੱਗੇ ਚੱਲ ਪੈਂਦੇ, ਅੱਗੇ ਚੱਲ ਪੈਂਦੇ ਆ। ਇਸ ਤਰ੍ਹਾਂ ਹੀ ਉਹ ਸਾਰਾ ਜੀਵਨ ਬਤੀਤ ਕਰ ਦਿੰਦੇ ਆ, ਪੱਕਾ ਘਰ ਨਹੀਂ ਬਣਾਉਂਦੇ। ਉਹ ਸਾਡੇ ਪਿੰਡ ਆਏ ਸੀਗੇ। ਉਹ ਉਸ ਪਿੰਡ ਦੇ ਵਿੱਚ ਆ ਕੇ ਫਿਰ ਉਹ ਮੰਗਦੇ ਨਹੀਂ ਹੈਗੇ ਕੁਛ, ਮੰਗਤਿਆਂ ਦੀ ਤਰ੍ਹਾਂ। ਉਹ ਕੁਛ ਨਾ ਕੁਛ ਕੋਈ ਕੰਮ ਕਰ ਦਿੰਦੇ ਆ, ਪਿੰਡ ਚੋਂ ਪੁੱਛ ਕੇ ਕਿਸੇ ਦਾ ਵੀ ਕੋਈ ਕੰਮ ਕਰ ਦਿੰਦੇ। ਕਿਸੇ ਦਾ ਮੰਨ ਲਓ ਕੋਈ ਲੋਹੇ ਦੀ, ਕੋਈ ਪਲਾਸਟਿਕ ਦੀ ਚੀਜ਼ ਬਣਾਤੀ, ਉਹ ਇਹੋ ਜਿਹੇ ਕੰਮ ਕਰਦੇ ਆ ਜਿੰਨੇ ਦਿਨ ਵੀ ਉਹ ਰਹਿੰਦੇ ਆ। ਤਾਂ ਉਹ ਸਾਡੇ ਪਿੰਡ ਜਦੋਂ ਆਏ ਸੀ, ਉਹਨਾਂ ਨੇ ਘਰ ਘਰ ਇੱਕ ਬੁੜੀ ਨੇ ਪੁੱਛਿਆ, ਲੇਡੀ ਨੇ, ਵੀ ਜਿਹਦਾ ਕੋਈ ਲੋਹੇ ਦਾ ਕੰਮ ਹੋ ਮੈਂ ਕਰ ਦੂੰਗੀ। ਉਹ ਸਾਡੇ ਘਰੇ ਆ ਗਈ ਹੈ ਨਾ, ਮੈਂ 7-8 ਸਾਲ ਦਾ ਸੀ। ਉਹਨੇ ਮੇਰੀ ਮੰਮੀ ਨੂੰ ਪੁੱਛਿਆ ਵੀ ਭੈਣ ਤੁਹਾਡੇ ਘਰੇ ਲੋਹਾ ਹੈਗਾ? ਮੰਮੀ ਕਹਿੰਦੀ ਵੀ ਹਾਂ ਹੈਗਾ, ਮਾੜਾ ਮੋਟਾ ਕੁਛ ਨਾ ਕੁਛ ਤਾਂ ਕਿੱਲ ਪੱਤੀ ਨਿਕਲ ਹੀ ਆਉਂਦਾ ਹੁੰਦਾ ਨਾ ਆਪਣੇ ਘਰਾਂ ਚੋਂ, ਕਿਲੋ ਅੱਧਾ ਕਿਲੋ ਕੁਛ ਨਾ ਕੁਛ ਨਿਕਲ ਆਉਂਦਾ। ਮੇਰੀ ਮੰਮੀ ਦਾ ਨਾਂ ਸੁਰਜੀਤ ਕੌਰ ਹੈ ਤੇ ਮੇਰੀਆਂ ਤਾਈਆਂ ਚਾਚੀਆਂ ਦਾਦੀ ਮੇਰੀ ਉਹ ਜੀਤੋ ਹੀ ਕਹਿੰਦੀਆਂ ਸੀ, ਕਹਿੰਦੀਆਂ ਨੇ ਹੁਣ ਵੀ, ਮੰਮੀ ਹੈਗੇ ਆ ਮੇਰੇ, ਤੰਦਰੁਸਤ ਨੇ। ਜਿਹੜੀ ਉਹ ਆਂਟੀ ਆਈ ਸੀ ਜਿਹੜੀ ਲੋਹਾ ਮੰਗਦੀ ਸੀ ਕੋਈ ਚੀਜ਼ ਬਣਾਉਣ ਨੂੰ, ਉਹਨੂੰ ਮੰਮੀ ਨੇ ਲੋਹਾ ਦੇਤਾ ਤੇ ਮੰਮੀ ਨੇ ਉਹਨੂੰ ਮੋੜ ਕੇ ਕਹਿਤਾ, ਕਹਿੰਦੀ ਵਧੀਆ ਜਿਹਾ ਬਣਾ ਦੀਂ, ਜੋ ਵੀ ਮੇਰੀ ਮੰਮੀ ਨੇ ਬਣਾਉਣਾ ਸੀ ਵੀ ਇਹ ਵਧੀਆ ਜਿਹਾ ਬਣਾ ਦੀਂ।
ਉਹ ਕਹਿੰਦੀ, ਭੈਣ, ਇਹੋ ਜਿਹਾ ਬਣਾਉਂਗੀ, ਜੀਤੋ ਨੂੰ ਯਾਦ ਰੱਖੇਂਗੀ। ਉਹਦਾ ਨਾਂ ਵੀ ਜੀਤੋ ਸੀ, ਜਿਹੜੀ ਆਈ ਨਾ, ਉਹਦਾ ਨਾਂ ਵੀ ਜੀਤੋ ਸੀ। ਉਸ ਰਾਤ ਨੂੰ ਉਹ ਚਲੇ ਗਏ ਤੇ ਅੱਜ ਤੱਕ ਸਾਡਾ ਉਹ ਜਿੰਨਾ ਕੁ ਵੀ ਇੰਨਾ ਕੁ ਲੋਹਾ ਸੀ, ਉਹ ਮੁੜਿਆ ਨਹੀਂ ਹੈਗਾ। ਅਸੀਂ ਅੱਜ ਤੱਕ ਵੀ ਜੀਤੋ ਨੂੰ ਯਾਦ ਕਰਦੇ ਹਾਂ ਤੇ ਮੈਂ ਭੋਪਾਲ ਦੇ ਸਕੂਲ 'ਚ ਖੜਾ ਯਾਦ ਕਰ ਰਿਹਾ ਹਾਂ। ਤੇ ਇਹ ਮੈਂ ਪਹਿਲਾਂ ਕਿਤੇ ਕਹਿ ਕੇ ਆਇਆ ਸੀਗਾ ਤੇ ਤੁਹਾਨੂੰ ਵੀ ਕਹਿਣਾ, ਅੱਜ ਤੋਂ ਬਾਅਦ ਤੁਸੀਂ ਜੀਤੋ ਦੇ ਮੁੰਡੇ ਨੂੰ ਯਾਦ ਕਰੋਗੇ। Thank you.